ਗਾਵੈ ਕਪਲਾਦ ਆਦਿ ਜੁਗੇਸਰ ਅਪਰੰਪਰ ਅਵਤਾਰ ਵਰੋ। ਗਾਵੈ ਜਮਦਗਨ ਪਰਸਰਾਮੇਸਰ ਕਰ ਕੁਠਾਰ ਰਗ ਤੇਜ ਹਰਿਓ। ਊਧੋ ਅਕਰੂਰ ਬਿਦਰ ਗੁਣ ਗਾਵੈ ਸਰਬ ਆਤਮ ਜਿਨ ਜਾਣਿਓ। ਕਬ ਕਲ ਸੁਜਸ ਗਾਵੋ ਗੁਰੂ ਨਾਨਕ ਰਾਜ ਜੋਗ ਜਿਨ ਮਾਣਿਓ। ਕਬ ਕਲ ਸੁਜਸ ਗਾਵੋ ਗੁਰੂ ਨਾਨਕ ਰਾਜ ਜੋਗ ਜਿਨ ਮਾਣਿਓ। ਕਲਯੁਗ ਕੇ ਅਵਤਾਰ, ਨਾਮ ਕੇ ਬੋਹਿਥ, ਜ਼ਾਹਿਰ ਹਜ਼ੂਰ ਹਾਜ਼ਰਾ ਹਜ਼ੂਰ, ਜਾਗਤ ਜੋਤ ਤਖਤ ਚੌਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਕੋ ਡੰਡੌਤ ਬੰਦਨ ਅਨੇਕ ਬਾਰ। ਗੁਰੂ ਪਾਤਸ਼ਾਹ ਜੀ ਕੀ ਗ੍ਰਹਿ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ, ਜਿੱਥੇ ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਸਹਿਤ ਅਨੇਕਾਂ ਸ਼ਹੀਦਾਂ ਸਿੰਘਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਇਸ ਅਸਥਾਨ ਤੇ ਸਾਹਿਬ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਕਰੀਬਨ 2:30 ਵਜੇ ਪ੍ਰਕਾਸ਼ਮਾਨ ਹੁੰਦਿਆਂ ਕੁੱਲ ਲੁਕਾਈ ਵਾਸਤੇ ਜੋ ਮੁੱਖ ਵਾਕ ਬਖਸ਼ਦੇ ਨੇ, ਉਸ ਦੀ ਵਿਚਾਰ ਨਾਲ ਆਪਾਂ ਜੁੜਾਂਗੇ। ਅੱਜ ਦਾ ਜੋ ਮੁੱਖ ਵਾਕ ਹੈ, ਉਹ ਸਾਹਿਬ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਧਨਾਸਰੀ ਰਾਗ ਦੇ ਵਿੱਚ ਪਾਵਨ ਪਵਿੱਤਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 660 ਉੱਤੇ ਸੁਭਾਇਮਾਨ ਹੈ। ਇਹ ਸ਼ਬਦ ਸੁਰਤਾਲ ਦੇ ਪਹਿਲੇ ਘਰ ਵਿੱਚ ਰਾਗੀ ਸਿੰਘਾਂ ਨੂੰ ਗਾਉਣ ਦੀ ਤਾਕੀਦ ਔਰ ਚਾਰ ਪਦਿਆਂ ਦੇ ਵਿੱਚ ਇਹ ਸ਼ਬਦ ਉਚਾਰਿਆ। ਮਹਾਰਾਜ ਸਭ ਤੋਂ ਪਹਿਲਾਂ ਮੰਗਲ ਕਰਦੇ ਨੇ। ਪਾਤਸ਼ਾਹ ਆਖਦੇ ਨੇ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ, ਉਹ ਪਰਮੇਸ਼ਰ ਅਕਾਲ ਪੁਰਖ ਇੱਕ ਹੈ, ਉਹ ਹੀ ਸਾਰੀ ਦੁਨੀਆ ਨੂੰ ਪੈਦਾ ਕਰਨਹਾਰ ਹੈ ਔਰ ਉਹ ਹੀ ਪਾਲਣਹਾਰ ਹੈ ਔਰ ਅੰਤ ਵਿੱਚ ਉਹ ਹੀ ਕੇਵਲ ਹੈ ਜਿਸ ਦਾ ਹੁਕਮ ਚੱਲ ਕੇ ਸਾਰੀ ਦੁਨੀਆ ਦੇ ਇੱਥੋਂ ਲਹਿਤਾ ਹੁੰਦੀ ਹੈ। ਇਸ ਜਹਾਨ ਤੋਂ ਪਾਤਸ਼ਾਹ ਹੀ ਸਾਰਿਆਂ ਨੂੰ ਲੈ ਕੇ ਜਾਂਦੇ ਨੇ, ਹੋਰ ਕਿਸੇ ਦੀ ਹਿੰਮਤ ਨਹੀਂ ਹੈ ਕਿ ਉਹ ਪਰਮੇਸ਼ਰ ਅਕਾਲ ਪੁਰਖ ਦੇ ਹੁਕਮ ਤੋਂ ਬਿਨਾਂ ਲਿਜਾਵੇ। ਇਹ ਕਾਰ ਦਾ ਅਰਥ ਹੈ ਜਿਸ ਕਾ ਸਾਸ ਨਾ ਕਾਢਤ ਆਪ, ਤਾਕੋ ਰਾਖਤ ਦੇ ਕਰ ਹਾਥ। ਆਪਾਂ ਸੁਖਮਨੀ ਸਾਹਿਬ ਚ ਨਿੱਤ ਪੜ੍ਹਦੇ ਹਾਂ। ਉਹ ਆਪ ਜਿਹਦਾ ਸਾਹ ਕੱਢੇ ਸੋ ਕੱਢੇ, ਹੋਰ ਨੂੰ ਕਿਸੇ ਨੂੰ ਉਸ ਦਾ ਹੁਕਮ ਨਹੀਂ ਹੈ ਕਿ ਉਹ ਕੋਈ ਹੋਰ ਕੱਢ ਲਵੇ। ਸੋ ਇਸ ਸਾਰੇ ਉਸ ਦੇ ਹੁਕਮ ਦੇ ਅਧੀਨ। ਉਸ ਦਾ ਨਾਮ ਸੱਚਾ ਹੈ, ਕੇਵਲ ਉਸੇ ਦਾ ਨਾਮ ਸੱਚਾ ਹੈ ਔਰ ਸਦੈਵ ਰਹਿਣ ਵਾਲਾ ਹੈ। ਕਰਨਹਾਰ ਹੈ ਉਹ, ਕੇਵਲ ਇੱਕੋ ਹੀ ਪੁਰਖ ਉਹੋ ਹੀ ਕਰਨਹਾਰ ਹੈ। ਜੋ ਕੁਝ ਹੋ ਰਿਹਾ ਹੈ ਉਹੋ ਹੀ ਕਰ ਰਿਹਾ ਹੈ ਔਰ ਉਹੋ ਹੀ ਉਸ ਦਾ ਕਾਰਨ ਹੈ। ਉਸ ਨੂੰ ਕਿਸੇ ਦਾ ਡਰ ਨਹੀਂ ਹੈ, ਕਿਸੇ ਦੇ ਨਾਲ ਉਸ ਦਾ ਵੈਰ ਨਹੀਂ ਹੈ, ਉਸ ਨੂੰ ਕਾਲ ਦਾ ਪ੍ਰਭਾਵ ਨਹੀਂ ਹੈ। ਕਾਲ ਉਸ ਦੇ ਅਧੀਨ ਹੈ, ਸਮਾਂ ਕਹਿ ਲਈਏ, ਔਰ ਸਮੇਂ ਦੇ ਅਧੀਨ ਉਹ ਨਹੀਂ ਹੈ, ਉਹ ਸਮੇਂ ਦੀ ਸੀਮਾ ਦੇ ਵਿੱਚ ਨਹੀਂ ਹੈ। ਆਪਾਂ ਸਾਰੇ ਜਿਤਨੇ ਵੀ ਹਾਂ ਸਮੇਂ ਦੀ ਸੀਮਾ ਦੇ ਵਿੱਚ ਹਾਂ, ਲੇਕਿਨ ਉਹ ਸਮੇਂ ਤੋਂ ਵੀ ਪਰੇ ਹੈ। ਉਸ ਦੀ ਜੋ ਮੂਰਤ ਹੈ, ਉਸ ਦੀ ਜੋ ਸ਼ਖਸੀਅਤ ਹੈ, ਉਹ ਜੂਨੀਆਂ ਵਿੱਚ ਨਹੀਂ ਹੈ। ਨਾ ਉਹ ਆਉਂਦਾ ਹੈ ਨਾ ਜਾਂਦਾ ਹੈ, ਉਹ ਸਦੈਵ ਇੱਕ ਸੁਰ ਵਿਆਪਕ ਹੈ। ਉਸ ਨੂੰ ਕਿਸੇ ਨੇ ਪੈਦਾ ਨਹੀਂ ਕੀਤਾ, ਨਾ ਕੋਈ ਪੈਦਾ ਕਰ ਸਕਦਾ ਉਸ ਨੂੰ। ਉਹ ਆਪਣੇ ਆਪ ਹੀ ਹੋਂਦ ਵਿੱਚ ਆਇਆ, ਉਸ ਦੀ ਹੋਂਦ ਉਸ ਦੇ ਆਪਣੇ ਆਪ ਤੋਂ ਹੈ ਪਰਮੇਸ਼ਰ ਦੀ। ਔਰ ਜੇ ਉਸ ਨੂੰ ਮਿਲਣਾ ਹੋਵੇ, ਉਸ ਦੇ ਵਿੱਚ ਸਮਾਉਣਾ ਹੋਵੇ, ਤਾਂ ਗੁਰੂ ਦੀ, ਸੱਚੇ ਗੁਰੂ ਦੀ ਕਿਰਪਾ ਸਦਕਾ ਹੀ ਉਸ ਦੇ ਨਾਲ ਮੇਲ ਮਿਲਾਪ ਹੋ ਸਕਦਾ ਹੈ। ਮਹਾਰਾਜ ਸ਼ਬਦ ਦੀ ਸ਼ੁਰੂਆਤ ਕਰਦੇ ਨੇ। ਮਹਾਰਾਜ ਕਹਿੰਦੇ ਨੇ, ਜੀਓ ਡਰਤ ਹੈ ਆਪਣਾ ਕੈ ਸਿਉ ਕਰੀ ਪੁਕਾਰ। ਮਹਾਰਾਜ ਕਹਿੰਦੇ ਨੇ ਇਹ ਜੋ ਜਗਤ ਹੈ ਨਾ, ਇੱਥੇ ਦੁੱਖ ਹੀ ਦੁੱਖ ਨਜ਼ਰ ਆਉਂਦੇ ਨੇ। ਇਉਂ ਜਾਣ ਲਈਏ ਕਿ ਸਮੁੰਦਰ ਦੁੱਖਾਂ ਦਾ ਹੀ ਭਰਿਆ ਹੋਇਆ ਹੈ, ਔਰ ਇਸ ਚੀਜ਼ ਨੂੰ ਦੇਖ ਕੇ, ਇਸ ਚੀਜ਼ ਨੂੰ ਜ਼ਿਹਨ ਵਿੱਚ ਲਿਆ ਕੇ ਰੂਹ ਕੰਬ ਜਾਂਦੀ ਹੈ। ਔਰ ਇਸ ਤੋਂ ਬਚਣ ਵਾਸਤੇ ਪਾਤਸ਼ਾਹ ਕਹਿੰਦੇ ਕਿਸ ਕੋਲ ਜਾਈਏ, ਕਿਸ ਕੋਲ ਮਿੰਨਤਾਂ ਕਰੀਏ, ਕਿਸ ਕੋਲ ਅਰਦਾਸਾਂ ਕਰੀਏ ਕਿ ਇਹ ਦੁੱਖਾਂ ਦੇ ਸਮੁੰਦਰ ਤੋਂ ਬਚਿਆ ਜਾ ਸਕੇ। ਫਿਰ ਮਹਾਰਾਜ ਅੱਗੇ ਕਹਿੰਦੇ ਨੇ, ਦੂਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਕਹਿੰਦੇ ਇੱਕ ਜਿਹੜਾ ਉਹ ਦਾਤਾਰ ਹੈ ਨਾ, ਇਹ ਪਤਾ ਲੱਗਿਆ ਕਿ ਉਹ ਦੁੱਖਾਂ ਦਾ ਨਿਬੇੜਾ ਕਰ ਦਿੰਦਾ ਹੈ, ਔਰ ਉਸ ਨੂੰ ਸੇਵਨ ਆਰਾਧਨ ਦੇ ਨਾਲ ਇਹ ਸਾਰੀਆਂ ਅਲਾਮਤਾਂ ਦੂਰ ਹੋ ਜਾਂਦੀਆਂ ਨੇ ਜੋ ਡਰਾਉਂਦੀਆਂ ਨੇ, ਜੋ ਜ਼ਿਹਨ ਨੂੰ ਕੰਬਾਉਂਦੀਆਂ ਨੇ। ਉਸ ਦੀ ਅਰਾਧਨਾ ਦੇ ਨਾਲ ਇਹਨਾਂ ਦੇ ਡਰ ਤੋਂ ਦੂਰ ਹੋ ਜਾਈਦਾ ਹੈ। ਕਿਉਂ? ਕਿਉਂਕਿ ਉਹ ਦੁੱਖ ਹੀ ਦੂਰ ਕਰ ਦਿੰਦਾ ਹੈ ਜਿਸ ਦਾ ਡਰ ਹੀ ਚੱਕਿਆ ਗਿਆ, ਔਰ ਉਹ ਹਮੇਸ਼ਾ ਹੀ ਦਾਤਾਂ ਦਿੰਦਾ ਹੈ। ਇਹ ਨਹੀਂ ਕਿ ਇੱਕ ਵਾਰੀ ਉਹਨੇ ਡਰ ਤੋਂ ਬਚਾ ਲਿਆ ਜਾਂ ਦੁੱਖਾਂ ਤੋਂ ਬਚਾ ਲਿਆ, ਉਹ ਹਮੇਸ਼ਾ ਹੀ ਦੁੱਖਾਂ ਤੋਂ ਔਰ ਡਰ ਤੋਂ ਦੂਰ ਰਹਿਣ ਵਾਲੀ ਦਾਤ ਹੈ ਜੋ ਹਮੇਸ਼ਾ ਹੀ ਪ੍ਰਦਾਨ ਕਰੀ ਰੱਖਦਾ, ਜੇ ਇੱਕ ਵਾਰ ਦੇਤੀ ਉਸਨੇ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਉਹ ਜਿਹੜਾ ਹਮੇਸ਼ਾ ਹੀ ਦਾਤਾਂ ਵੰਡਣ ਵਾਲਾ ਹੈ ਨਾ ਜੀ, ਮਹਾਰਾਜ ਕਹਿੰਦੇ ਨੇ ਉਹ ਨਿਤ ਨਵਾਂ ਹੈ। ਆਪਾਂ ਦੇ ਜ਼ਿਹਨ ਦੇ ਵਿੱਚ ਇਹ ਚੀਜ਼ ਆ ਸਕਦੀ ਹੈ, ਅੱਜ ਸਾਨੂੰ ਇਹ ਦੁੱਖ ਹੈ, ਹੋ ਸਕਦਾ ਕੱਲ ਨੂੰ ਕੋਈ ਨਵੀਂ ਬਿਮਾਰੀ ਆ ਜਾਏ। ਉਹ ਪਾਤਸ਼ਾਹ ਐਸਾ ਹੈ ਕਿ ਹਮੇਸ਼ਾ ਜਦੋਂ ਵੀ ਉਸ ਦੇ ਕੋਲ ਅਰਜ਼ੋਈ ਲੈ ਕੇ ਜਾਈਏ, ਉਹ ਪੁਰਾਣਾ ਨਹੀਂ ਨਜ਼ਰ ਆਉਂਦਾ। ਇਹ ਨਹੀਂ ਆਉਂਦਾ ਕਿ ਹਾਂ ਇਹ ਪਹਿਲਾਂ ਵਾਲਾ ਹੈ, ਉਹ ਇਉਂ ਜਾਪਦਾ ਹੈ ਵੀ ਉਹ ਨਵਾਂ ਹੀ ਹੈ। ਔਰ ਜੋ ਨਵਾਂ ਹੁੰਦਾ ਹੈ ਉਹ ਨਵੀਆਂ ਅਲਾਮਤਾਂ ਦਾ ਟਾਕਰਾ ਕਰਨ ਹਿੱਤ ਵੀ ਹੁੰਦਾ ਹੈ। ਦੂਜਾ ਅਰਥ ਇਸ ਦਾ, ਅੱਜ ਜੋ ਪਰਮੇਸ਼ਰ ਅਕਾਲ ਪੁਰਖ ਸਾਨੂੰ ਸਾਡੀ ਅਵਸਥਾ ਦੇ ਮੁਤਾਬਿਕ ਹੁਕਮ ਬਖਸ਼ਦੇ ਨੇ, ਅਸ਼ੀਰਵਾਦ ਬਖਸ਼ਦੇ ਨੇ, ਦਇਆ ਕਰਦੇ ਨੇ, ਇਸ ਦੇ ਨਾਲ ਹੌਲੀ ਹੌਲੀ ਸਾਡੀਆਂ ਅਵਸਥਾਵਾਂ ਦੇ ਵਿੱਚ ਤਬਦੀਲੀ ਆਉਂਦੀ ਹੈ। ਜਿਵੇਂ ਆਪਾਂ 12 ਮਾਹ ਪੜ੍ਹਦੇ ਹਾਂ ਨਾ, 12 ਮਾਹ ਦੇ ਵਿੱਚ 12 ਤਬਦੀਲੀਆਂ ਨੇ, ਔਰ ਅਖੀਰਲੀ ਜਦ ਤਬਦੀਲੀ ਆਉਂਦੀ ਹੈ ਉਹ ਫਲ ਅਸੀਂ ਪਰਮੇਸ਼ਰ ਅਕਾਲ ਪੁਰਖ ਦਾ ਸਾਨੂੰ ਫਲ ਮਿਲਦਾ ਹੈ। ਫਲ ਗੁਣੇ ਆਨੰਦ ਅਪਾਰ ਜਨਮ। ਇਸੇ ਤਰੀਕੇ ਦੇ ਨਾਲ ਜਦੋਂ ਸਾਡੀ ਸਟੇਜ ਬਦਲਦੀ ਹੈ, ਪਰਮੇਸ਼ਰ ਅਕਾਲ ਪੁਰਖ ਸਾਨੂੰ ਨਵੇਂ ਅਰਥ ਦਿੰਦੇ ਨੇ, ਸਾਨੂੰ ਸਾਡੀ ਅਵਸਥਾ ਦੇ ਮੁਤਾਬਿਕ ਆਪਣੀ ਬਾਣੀ ਦੇ ਅਰਥ ਦਿੰਦੇ ਨੇ। ਇਹ ਨਹੀਂ ਕਿ ਸਾਡੀ ਜੇ ਅਵਸਥਾ ਹੋ ਗਈ ਤਾਂ ਉਹ ਅਰਥ ਪੁਰਾਣੇ ਚੱਲੇ ਜਾਂਦੇ, ਨਹੀਂ, ਅਵਸਥਾ ਦੇ ਮੁਤਾਬਿਕ ਸਾਹਿਬ ਦੇ ਅਰਥ ਸਾਨੂੰ ਹੋਰ ਸਮਝ ਆਉਂਦੇ ਨੇ, ਹੋਰ ਤੋਂ ਹੋਰ, ਨਵੀਆਂ ਤੋਂ ਨਵੀਆਂ ਸਾਨੂੰ ਪਾਤਸ਼ਾਹ ਦੀਆਂ ਕਿਰਪਾਵਾਂ ਦਾ ਪਤਾ ਲੱਗਦਾ ਹੈ। ਇਸ ਕਰਕੇ ਸਾਹਿਬ ਮੇਰਾ ਨੀਤ ਨਵਾਂ। ਤੀਸਰਾ ਅਰਥ, ਆਪਾਂ ਆਮ ਤੌਰ ਤੇ ਕਹਿੰਦੇ ਆ ਕਿ ਇਹ ਧਰਮ ਹੈ ਜੀ ਸਾਡਾ। ਧਰਮ ਦਾ ਅਰਥ, ਧਰਮ ਦੀ ਡੈਫੀਨੇਸ਼ਨ ਆਪਾਂ ਕਦੇ ਵਿਚਾਰੀ ਨਹੀਂ। ਧਰਮ ਸਿਰਫ ਇੱਕ ਖਿੱਤੇ ਵਿੱਚ ਵਿਚਰਨ ਲਈ ਇੱਕ ਕਾਨੂੰਨ ਹੈ।
ਇੱਕ ਖਿੱਤੇ ਵਿੱਚ, ਸਥਾਨ ਕਹਿ ਲਈਏ, ਇੱਕ ਸਮੇਂ 'ਚ ਔਰ ਇੱਕ ਸਮਾਜ ਦੇ ਵਿੱਚ। ਜਦੋਂ ਇਹ ਤਿੰਨੋਂ ਹੀ ਅਲਾਮਤਾਂ ਬਦਲਦੀਆਂ ਨੇ, ਤਿੰਨੇ ਸੱਸਿਆਂ ਵਿੱਚੋਂ ਇੱਕ ਸੱਸਾ ਵੀ ਬਦਲਦਾ ਹੈ, ਸਮਾਂ, ਸਥਾਨ ਤੇ ਸਮਾਜ, ਤਾਂ ਧਰਮ ਦੇ ਵਿੱਚ ਤਬਦੀਲੀ ਹੋਣੀ ਲਾਇਬਲ ਹੈ, ਜ਼ਰੂਰੀ ਹੈ। ਧਰਮ ਸਥਿਰ ਨਹੀਂ ਹੈ, ਪੰਥ ਸਥਿਰ ਹੈ। ਪੰਥ ਜਿਹੜਾ ਰਾਹ ਪਰਮੇਸ਼ਰ ਅਕਾਲ ਪੁਰਖ ਵੱਲ ਨੂੰ ਜਾਂਦਾ ਹੈ। ਧਰਮ ਹੈ ਜਿਹੜਾ ਉਹ ਸਮਾਂ, ਸਥਾਨ ਤੇ ਸਮਾਜ ਜਦੋਂ ਬਦਲਦਾ ਹੈ, ਉਦੋਂ ਇਹ ਬਦਲਣਾ ਜ਼ਰੂਰੀ ਹੈ। ਜਿਵੇਂ ਹੁਣ ਇਹ ਸਰਦੀਆਂ ਲੰਘ ਕੇ ਹਟੀਆਂ ਨੇ, ਆਪਾਂ ਨੇ ਸਰਦੀਆਂ ਦੌਰਾਨ ਕਾਨੂੰਨ ਅਪਣਾਇਆ ਹੋਇਆ ਸੀ ਨਾ ਕਿ ਗਰਮ ਕੱਪੜੇ ਪਾਉਣੇ ਨੇ। ਹੁਣ ਗਰਮੀਆਂ ਆ ਰਹੀਆਂ ਨੇ, ਆਪਾਂ ਗਰਮ ਕੱਪੜੇ ਨਹੀਂ ਨਾ ਪਾਉਂਦੇ, ਬਦਲਤਾ ਨਾ ਕਾਨੂੰਨ, ਹੁਣ ਆਪਾਂ ਹਲਕੇ ਕੱਪੜੇ ਪਾਉਂਦੇ ਆ। ਇਹੋ ਹੀ ਧਰਮ ਹੁੰਦਾ ਹੈ। ਔਰ ਜਦੋਂ ਇਹ ਤਿੰਨੋਂ ਸੱਸਿਆਂ ਵਿੱਚੋਂ ਕੋਈ ਵੀ ਇੱਕ ਸੱਸਾ ਬਦਲਦਾ ਹੈ, ਤਾਂ ਸਾਹਿਬ ਸੱਚੇ ਪਾਤਸ਼ਾਹ ਪਾਸੋਂ ਅਸੀਂ ਜੋ ਹੁਕਮ ਲੈਂਦੇ ਆ, ਸਾਹਿਬ ਜੋ ਸਾਨੂੰ ਅਸ਼ੀਰਵਾਦ ਬਖਸ਼ਦੇ ਨੇ, ਸਾਹਿਬ ਜੋ ਸਾਨੂੰ ਤਾਕੀਦ ਬਖਸ਼ਦੇ ਨੇ, ਉਸ ਵੇਲੇ ਤੱਕ ਦੀ ਹੋਏਗੀ, ਉਸ ਸਮੇਂ ਦੀ ਹੋਏਗੀ, ਉਸ ਸਥਾਨ ਦੀ ਹੋਏਗੀ, ਉਸ ਸਮਾਜ ਹਿੱਤ ਹੋਏਗੀ, ਉਸ ਤਰੀਕੇ ਦੇ ਉਸ ਦੇ ਅਰਥ ਹੋਣਗੇ। ਸੋ ਸਾਹਿਬ ਮੇਰਾ ਨੀਤ ਨਵਾਂ, ਨਵੇਂ ਜੇ ਦੁੱਖ ਆ ਗਏ ਉਸ ਨੂੰ ਵੀ ਕੱਟਣ ਹਾਰ ਹੈ, ਅਵਸਥਾ ਦੇ ਮੁਤਾਬਕ ਸਾਨੂੰ ਸੇਧ ਦੇਣ ਹਾਰ ਹੈ, ਅਸ਼ੀਰਵਾਦ ਦੇਣ ਹਾਰ ਹੈ, ਔਰ ਸਾਨੂੰ ਸਾਡੇ ਸਮੇਂ, ਸਥਾਨ ਤੇ ਸਮਾਜ ਮੁਤਾਬਿਕ ਕਾਨੂੰਨ ਦੇਣ ਮੁਤਾਬਕ। ਸੋ ਸਾਹਿਬ ਮੇਰਾ ਨੀਤ ਨਵਾਂ, ਸਾਨੂੰ ਹਮੇਸ਼ਾ ਹੀ ਨਵਾਂ ਨਿਰੋਆ ਹੋ ਕੇ ਸਾਨੂੰ ਮਿਲਦਾ ਹੈ ਔਰ ਹਮੇਸ਼ਾ ਦਾਤਾਂ ਉਸ ਦੀਆਂ ਉਸ ਸਮੇਂ ਉਸ ਮੁਤਾਬਿਕ ਉਸ ਜਗ੍ਹਾ ਮੁਤਾਬਿਕ ਤਿਆਰ ਰਹਿੰਦੀਆਂ ਨੇ। ਅਨਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਏ। ਮਹਾਰਾਜ ਕਹਿੰਦੇ ਨੇ ਜਿਸ ਨੇ ਅੰਤ ਤੇ ਸਾਡਾ ਸਹਾਈ ਹੋਣਾ ਹੈ, ਸਾਨੂੰ ਛਡਾਉਣਾ ਹੈ, ਸਾਨੂੰ ਜਮਾਂ ਤੋਂ ਬਚਾਉਣਾ ਹੈ, ਆਵਾਗੌਣ ਤੋਂ ਦੂਰ ਰੱਖਣਾ ਹੈ ਸਾਨੂੰ, ਉਸ ਨੂੰ ਦਿਨ ਰਾਤ ਆਰਾਧੋ। ਉਸ ਦੀ ਆਰਾਧਨਾ ਦੇ ਵਿੱਚ ਦਿਨ ਰਾਤ ਦਾ ਵੀ ਵਕਫਾ ਨਾ ਪਵੇ, ਉਹਨੂੰ ਹਮੇਸ਼ਾ ਚੇਤੇ ਵਿੱਚ ਰੱਖੋ, ਹਮੇਸ਼ਾ ਸਾਡੇ ਜ਼ਿਹਨ ਦੇ ਵਿੱਚ ਰਹੇ। ਅਨ ਦਿਨ ਸਾਹਿਬ ਕਹਿੰਦੇ ਦਿਨ ਨੂੰ ਵੀ ਤੇ ਰਾਤ ਨੂੰ ਵੀ ਉਹ ਸਾਨੂੰ ਵਿਸਰੇ ਨਾ। ਭਾਵ ਕੀ ਹੈ ਕਿ ਉਹ ਸਾਡੀ ਖੂਨ ਦੀ ਰਵਾਨੀ ਬਣ ਜਾਏ ਔਰ ਉਹ ਸਾਡੇ ਨਿਤ ਚੱਲਣ ਦੇ ਵਿੱਚ ਉਸ ਦਾ ਹੁਕਮ ਵਰਤਦਾ ਰਹੇ, ਅਸੀਂ ਉਸ ਦੇ ਹੁਕਮ ਦੇ ਵਿੱਚ ਹੀ ਰਹੀਏ, ਹਰ ਸਾਹ ਉਸ ਦੇ ਹੁਕਮ ਵਿੱਚ ਰਹੀਏ। ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ। ਸੁਣ ਸੁਣ, ਕਿਸੇ ਨੂੰ ਆਪਾਂ ਕਹਿੰਦੇ ਨਾ ਧਿਆਨ ਲਾ ਕੇ ਸੁਣ, ਉਹਨੂੰ ਫਿਰ ਕਈ ਵਾਰੀ ਇਹ ਕਹੀਦਾ ਸੁਣ ਜਰਾ, ਸੁਣ ਸਹੀ। ਇਸੇ ਤਰੀਕੇ ਪਾਤਸ਼ਾਹ ਸਾਨੂੰ ਕਹਿੰਦੇ ਨੇ, ਪਾਤਸ਼ਾਹ ਕਹਿੰਦੇ ਨੇ, ਹੇ ਮੇਰੀ ਜਿੰਦੇ, ਧਿਆਨ ਲਾ ਕੇ ਸੁਣ, ਇਕਾਗਰ ਹੋ ਕੇ ਸੁਣ। ਇਹ ਜੋ ਨਾਮ ਹੈ ਨਾ, ਇਹ ਤੇਰਾ ਪਾਰ ਉਤਾਰਾ ਕਰਨ ਵਾਲਾ ਹੈ ਔਰ ਇਸ ਦੀ ਆਵਾਜ਼ ਸੁਣ ਤੂੰ, ਇਹ ਕੀ ਕਹਿੰਦਾ ਹੈ, ਅਵੇਸਲਾ ਨਾ ਹੋ, ਇਕਾਗਰ ਹੋ ਕੇ ਇਸ ਨੂੰ ਸੁਣ। ਦਿਆਲ ਤੇਰੇ ਨਾਮ ਧਰਾਂ। ਪਾਤਸ਼ਾਹ ਤੇਰੀ ਦਿਆਲਤਾ ਦੇ ਨਾਲ ਹੀ ਉਹ ਨਾਮ ਦੀ ਬਰਕਤ ਮਿਲਦੀ ਹੈ ਜਿਸ ਦੇ ਨਾਲ ਇਸ ਸੰਸਾਰ ਸਮੁੰਦਰ ਤੋਂ ਤਰਿਆ ਜਾ ਸਕਦਾ ਹੈ। ਸੋ ਅਸੀਂ ਜਾਚਨਾ ਕੀ ਕਰਨੀ ਹੈ? ਅਸੀਂ ਜਾਚਨਾ ਉਸ ਦੀ ਦਿਆਲਤਾ ਦੀ ਕਰਨੀ ਹੈ, ਉਸ ਦੀ ਕਿਰਪਾ ਦੀ ਕਰਨੀ ਹੈ। ਸੇਵ ਨਾ ਮਿਲਿਓ, ਘਾਲ ਨਾ ਮਿਲਿਓ, ਮਿਲਿਓ ਆਏ ਅਚਿੰਤਾ। ਸਾਡੇ ਐਫਰਟ, ਸਾਡੇ ਤਸ਼ੱਦਦ ਨਾਲ ਨਹੀਂ ਮਿਲਣਾ, ਉਸ ਦੀ ਕਿਰਪਾ ਦੇ ਨਾਲ, ਉਸ ਦੀ ਦਿਆਲਤਾ ਦੇ ਨਾਲ ਹੀ ਉਸ ਨਾਮ ਦੀ ਬਰਕਤ ਸਾਨੂੰ ਪ੍ਰਾਪਤ ਹੋ ਸਕਦੀ ਹੈ। ਸੋ ਅਸੀਂ ਆਪਣੀਆਂ ਅਰਦਾਸਾਂ ਦੇ ਵਿੱਚ ਉਸ ਦੀ ਦਿਆਲਤਾ ਮੰਗੀਏ, ਉਸ ਦੀ ਕਿਰਪਾ ਮੰਗੀਏ। ਸਦ ਦਿਆਲ ਤੇਰੇ ਨਾਮ ਧਰਾਂ, ਸਦ ਕੁਰਬਾਣੈ ਜਾਉ। ਔਰ ਉਹ ਇਸ ਤਰੀਕੇ ਦੀ ਉਹਦੀ ਦਿਆਲਤਾ ਹੈ, ਉਹ ਇਸ ਤਰੀਕੇ ਦੀ ਜਦੋਂ ਦਇਆ ਕਰਦਾ ਹੈ ਤਾਂ ਇੱਕ ਅਚਰਜਤਾ ਪੈਦਾ ਹੁੰਦੀ ਹੈ ਔਰ ਉਸ ਅਚਰਜਤਾ ਦੇ ਕਾਰਨ ਉਸ ਪਰਮੇਸ਼ਰ ਅਕਾਲ ਪੁਰਖ ਤੋਂ ਕੁਰਬਾਨ ਜਾਣ ਨੂੰ ਮਨ ਕਰਦਾ ਹੈ, ਵਾਰੇ ਵਾਰੇ ਜਾਣ ਨੂੰ, ਬਲਿਹਾਰੇ ਜਾਣ ਨੂੰ ਮਨ ਕਰਦਾ ਹੈ। ਐਸੀ ਉਸ ਦੀ ਦਿਆਲਤਾ ਹੈ। ਕਿਉਂ? ਸਾਡੇ ਵਿੱਚ ਬਹੁਤ ਔਗਣ ਨੇ ਔਰ ਜਦੋਂ ਸਾਨੂੰ ਔਗਣ ਨਜ਼ਰ ਆਉਣ ਲੱਗ ਜਾਣ, ਪਰਮੇਸ਼ਰ ਅਕਾਲ ਪੁਰਖ ਫੇਰ ਵੀ ਕਿਰਪਾ ਕਰਕੇ ਸਾਨੂੰ ਮਿਲਾ ਲਵੇ, ਸਾਡੇ ਤੇ ਕਿਰਪਾ ਕਰੇ, ਸਾਨੂੰ ਦਾਤ ਬਖਸ਼ੇ, ਤਾਂ ਫਿਰ ਉਸ ਤੋਂ ਕੁਰਬਾਨ ਜਾਣ ਨੂੰ ਤਾਂ ਮਨ ਕਰਦਾ ਹੀ ਹੈ ਨਾ ਜੀ, ਕਿ ਸਾਡੇ ਇੰਨੇ ਵਿਕਾਰੀ ਹੋਣ ਦੇ ਬਾਵਜੂਦ ਉਸ ਪਰਮੇਸ਼ਰ ਅਕਾਲ ਪੁਰਖ ਨੇ ਸਾਨੂੰ ਗੜ ਲਾਇਆ, ਸਾਨੂੰ ਸੁਧਾਰਿਆ, ਸਾਨੂੰ ਗੁਣ ਬਖਸ਼ੇ ਨੇ, ਸਾਨੂੰ ਦਾਤਾਂ ਬਖਸ਼ੀਆਂ ਨੇ। ਸਰਵੰ ਸਾਚਾ ਏਕ ਹੈ, ਦੂਜਾ ਨਾਹੀ ਕੋਏ। ਮਹਾਰਾਜ ਕਹਿੰਦੇ ਜੋ ਸੱਚ ਹੈ ਨਾ, ਤਾਂ ਕੇਵਲ ਇੱਕ ਉਹ ਪਰਮਾਤਮਾ ਸੱਚ ਹੈ, ਹੋਰ ਕੋਈ ਨਹੀਂ। ਆਪਾਂ ਤਾਂ ਸੱਚ ਇਹ ਕਹਿੰਦੇ ਨਾ, ਜੋ ਅਸੀਂ ਕਿਸੇ ਦੇ ਮੂੰਹੋਂ ਸੁਣ ਲਿਆ ਜਾਂ ਪ੍ਰਤੱਖ ਦੇਖ ਲਿਆ ਉਸ ਨੂੰ ਸੱਚ ਕਹਿੰਦੇ ਨਾ, ਉਹ ਵੀ ਸੱਚ ਨਹੀਂ ਹੈ। ਜੇ ਉਹ ਪਰਮੇਸ਼ਰ ਅਕਾਲ ਪੁਰਖ ਦੀ ਬਾਣੀ ਦੇ ਕਸਵੱਟੀ ਦੇ ਉੱਤੇ ਖਰਾ ਉਤਰਦਾ ਤਾਂ ਹੀ ਸੱਚ ਹੈ, ਕਿਉਂਕਿ ਉਸ ਦੀ ਬਾਣੀ ਹੀ ਇੱਕ ਐਸੀ ਕਸਵੱਟੀ ਹੈ ਜੋ ਕੇਵਲ ਤੇ ਕੇਵਲ ਸੱਚ ਹੈ।
ਅੱਖੀਂ ਦੇਖਿਆ ਵੀ ਗਲਤ ਹੋ ਸਕਦਾ ਹੈ, ਲੇਕਿਨ ਉਸ ਦੀ ਕਸਵੱਟੀ ਤੇ ਪਰਖਿਆ ਕੁਝ ਗਲਤ ਨਹੀਂ ਹੋ ਸਕਦਾ। ਉਹ ਹੀ ਕੇਵਲ ਇੱਕ ਸੱਚ ਹੈ, ਹੋਰ ਕੋਈ ਨਹੀਂ। ਤਾਂ ਕੀ ਸੇਵਾ ਸੋ ਕਰੇ ਜਾ ਕੋ ਨਦਰ ਕਰੇ। ਹੁਣ ਸੇਵਾ ਦੇ ਇੱਥੇ ਦੋ ਅਰਥ ਆ ਗਏ ਜੀ। ਸੇਵਾ ਭਾਵ ਉਸ ਨੂੰ ਸੇਵਣਾ, ਆਰਾਧਨਾ। ਸੇਵਾ ਮੁੱਠੀ ਚਾਪੀ ਕਰਨੀ। ਮਹਾਰਾਜ ਕਹਿੰਦੇ ਜਿਸ ਤੇ ਉਹਦੀ ਨਜ਼ਰ ਹੋਵੇ ਨਾ, ਉਹਦੀ ਬਖਸ਼ਿਸ਼ ਹੋਵੇ, ਉਹਦਾ ਅਸ਼ੀਰਵਾਦ ਹੋਵੇ, ਉਹ ਹੀ ਉਸ ਨੂੰ ਆਰਾਧ ਸਕਦਾ ਹੈ ਔਰ ਉਹ ਹੀ ਉਸ ਦੀ ਅਤੇ ਉਹਦੀਆਂ ਸੰਗਤਾਂ ਦੀਆਂ ਸੇਵਾ ਕਰ ਸਕਦਾ ਹੈ। ਸੋ ਉਹਦੀ ਨਜ਼ਰ ਮੰਗੀਏ ਆਪਾਂ ਪਰਮੇਸ਼ਰ ਕੋਲੋਂ ਕਿ ਉਹ ਸੱਚੇ ਪਾਤਸ਼ਾਹ ਨਜ਼ਰ ਕਰ, ਸਾਨੂੰ ਨਾਮ ਦੀ ਦਾਤ ਦੇ ਨਾਲ ਸਾਨੂੰ ਸੇਵਾ ਦੀ ਬਖਸ਼ਿਸ਼ ਕਰ। ਆਪਾਂ ਤਾਂ ਆਪਣੇ ਮਨ ਮੁਤਾਬਿਕ ਜਾ ਕੇ ਸੇਵਾਵਾਂ 'ਚ ਲੱਗ ਜਾਂਦੇ ਆ ਨਾ। ਜਦੋਂ ਅਸੀਂ ਆਪਣੇ ਮਨ ਮੁਤਾਬਿਕ ਲੱਗਦੇ ਆ ਨਾ, ਤਾਂ ਹੋ ਸਕਦਾ ਕਿਤੇ ਹਉਮੈ ਆ ਜਾਵੇ। ਲੇਕਿਨ ਜਦੋਂ ਉਹ ਸੇਵਾਵਾਂ ਤੇ ਲਾਏਗਾ, ਆਪ ਸਾਡੀ ਬਾਂਹ ਫੜ ਕੇ ਸਾਨੂੰ ਸੇਵਾ ਵਿੱਚ ਲਾਊਗਾ ਨਾ, ਫਿਰ ਉਸ ਦੀ ਕਿਰਪਾ ਹੋਏਗੀ, ਸਾਡਾ ਮਨ ਨੀਵਾਂ ਹੁੰਦਾ ਜਾਏਗਾ, ਅਸੀਂ ਉਸ ਦੇ ਸ਼ੁਕਰ ਵਿੱਚ ਹੋਵਾਂਗੇ, ਹਉਮੈ ਸਾਡੇ ਵਿੱਚ ਨਹੀਂ ਆਏਗੀ, ਸਾਡੇ ਵਿੱਚ ਨਿਮਾਣਤਾ ਦਾ, ਦਿਆਲਤਾ ਦਾ ਵਾਸ ਹੋਏਗਾ। ਇਹ ਫਰਕ ਹੈ ਜਦੋਂ ਉਹ ਪਾਤਸ਼ਾਹ ਕਿਰਪਾ ਕਰਦੇ ਨੇ, ਜਦੋਂ ਉਹ ਨਜ਼ਰ ਕਰਦੇ ਨੇ। ਤੁਧ ਬਾਝ ਪਿਆਰੇ ਕੇਵ ਰਹਾ, ਸਾ ਵਡਿਆਈ ਦੇ ਜਿਤ ਨਾਮ ਤੇਰੇ ਲਾਗ ਰਹਾ। ਸੱਚੇ ਪਾਤਸ਼ਾਹ ਅਕਾਲ ਪੁਰਖ, ਤੇਰੇ ਹੁਕਮ ਤੇਰੇ ਨਾਮ ਤੋਂ ਬਿਨਾਂ ਮੈਂ ਕਿਵੇਂ ਰਹਾਂ, ਮੈਂ ਰਹਿ ਨਹੀਂ ਸਕਦਾ। ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ। ਉਹਨੂੰ ਦੇਖਣਾ ਕੀ ਹੈ? ਉਹਦੇ ਹੁਕਮ ਵਿੱਚ ਆਉਣਾ। ਮੈਂ ਨੀਰ ਵਹੇ ਵਹਿ ਚੱਲੈ ਜੀਉ। ਉਸ ਦੇ ਹੁਕਮ ਤੋਂ ਬਿਨਾਂ ਜੇ ਉਹਦਾ ਨਾਮ ਰੂਪੀ ਹੁਕਮ ਨਹੀਂ ਨਾ ਮਿਲਦਾ ਤਾਂ ਰੁਦਨ ਹੈ, ਆਪਣੇ ਆਪ ਨੂੰ ਮਰਿਆ ਜਾਣਦਾ ਜਿਗਿਆਸੂ। ਉਸੇ ਅਵਸਥਾ ਦੇ ਵਿੱਚ ਜਿਗਿਆਸੂ ਦੇ ਰੂਪ ਦੇ ਵਿੱਚ ਪਾਤਸ਼ਾਹ ਇਹ ਬੇਨਤੀ ਕਰਦੇ ਨੇ ਕਿ ਤੇਥੋਂ ਬਿਨਾਂ ਮੈਂ ਕਿਵੇਂ ਰਹਾਂ, ਔਰ ਐਸੀ ਕਿਰਪਾ ਕਰ, ਐਸੀ ਵਡਿਆਈ ਦੇ ਵੀ ਤੇਰੇ ਨਾਮ ਦੇ ਨਾਲ ਸਦੈਵ ਲੱਗਿਆ ਰਹਾਂ। ਸਾ ਵਡਿਆਈ ਦੇ ਜਿਤ ਨਾਮ ਤੇਰੇ ਲਾਗ ਰਹਾ, ਤੇਰੇ ਨਾਮ ਦੇ ਨਾਲ ਹੀ ਲੱਗਿਆ ਰਹਾਂ, ਤੇਰੇ ਨਾਮ ਦੇ ਨਾਲ ਹੀ ਜੁੜਿਆ ਰਹਾਂ, ਤੇਰੇ ਹੁਕਮ ਤੋਂ ਬਿਨਾਂ ਮੈਂ ਬਿਨ ਉਸੇ ਦੇ ਨਾਲ ਲੱਗਿਆ ਰਹਾਂ, ਹੁਕਮ ਤੋਂ ਬਿਨਾਂ ਮੈਂ ਇੱਕ ਪਲ ਵੀ ਨਾ ਰਹਾਂ, ਹਮੇਸ਼ਾ ਤੇਰੇ ਹੁਕਮ ਵਿੱਚ ਰਹਾਂ।
ਦੂਜਾ ਨਾਹੀ ਕੋਏ ਜਿਸ ਆਗੇ ਪਿਆਰੇ ਜਾਏ ਕਹਾਂ। ਮੈਨੂੰ ਹੋਰ ਦੂਸਰਾ ਕੋਈ ਦਿਸਦਾ ਹੀ ਨਹੀਂ ਔਰ ਨਾ ਹੀ ਮੈਂ ਦੇਖਣਾ ਚਾਹੁੰਦਾ ਜਿਸ ਦੇ ਅੱਗੇ ਮੈਂ ਆਪਣੀਆਂ ਬੇਨਤੀਆਂ ਰੱਖਾਂ, ਜਿਸ ਦੇ ਅੱਗੇ ਆਪਣੀ ਅਰਜ਼ੋਈ ਕਰਾਂ। ਦੂਜਾ ਨਾਹੀ ਕੋਈ, ਕੋਈ ਹੋਰ ਹੈ ਵੀ ਨਹੀਂ, ਕਿਉਂਕਿ ਉਹ ਹੀ ਇੱਕ ਹੈ। ਆਪਾਂ ਨੇ ਸ਼ੁਰੂਆਤ ਦੇ ਵਿੱਚ ਜੋ ਪਾਤਸ਼ਾਹ ਨੇ ਮੰਗਲ ਕੀਤਾ, ਇੱਕ ਓੰਕਾਰ ਪੜ੍ਹਿਆ ਨਾ, ਉਹ ਇੱਕ ਹੀ ਹੈ, ਹੋਰ ਉਸ ਤੋਂ ਇਲਾਵਾ ਕੋਈ ਨਹੀਂ। ਸਾਡੇ ਸਨਾਤਨੀ ਵੀਰ ਪਤਾ ਨਹੀਂ ਕਿਤਨਿਆਂ ਨੂੰ ਭਗਵਾਨ ਕਹਿ ਦਿੰਦੇ ਨੇ। ਨਹੀਂ, ਭਗਵਾਨ ਕੇਵਲ ਇੱਕੋ ਹੀ ਹੈ, ਪਰਮੇਸ਼ਰ ਕੇਵਲ ਇੱਕੋ ਹੀ ਹੈ। ਉਹ ਜਿਵੇਂ ਸ਼ਿਵਜੀ, ਬ੍ਰਹਮਾ, ਵਿਸ਼ਨੂੰ ਨੂੰ ਭਗਵਾਨ ਕਹਿੰਦੇ ਨੇ ਨਾ, ਉਹ ਭਗਵਾਨ ਨਹੀਂ ਹੈ। ਜਪਜੀ ਸਾਹਿਬ ਆਪਾਂ ਨਿੱਤ ਪੜ੍ਹਦੇ ਹਾਂ, ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ। ਇਹ ਤਿੰਨ ਉਸ ਪਰਮੇਸ਼ਰ ਅਕਾਲ ਪੁਰਖ ਦੇ ਚੇਲੇ ਨੇ, ਉਸ ਦਾ ਹੁਕਮ ਬਜਾਉਣ ਹਿੱਤ ਉਹਦੇ ਦਰਬਾਰ ਖੜੇ ਰਹਿੰਦੇ ਨੇ ਔਰ ਪਰਮੇਸ਼ਰ ਇਹਨਾਂ ਨੂੰ ਅਲੱਗ-ਅਲੱਗ ਡਿਊਟੀਆਂ ਦਿੰਦਾ ਹੈ, ਲੇਕਿਨ ਹੁਕਮ ਉਸ ਕੱਲੇ ਪਰਮੇਸ਼ਰ ਅਕਾਲ ਪੁਰਖ ਦਾ ਹੀ ਹੈ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ, ਮੈਂ ਹੋਰ ਕਿਸੇ ਅੱਗੇ ਕੀ ਜਾਵਾਂ, ਕਿਉਂਕਿ ਹੈ ਹੀ ਕੋਈ ਹੋਰ ਨਹੀਂ, ਕੇਵਲ ਇੱਕ ਤੂੰ ਹੀ ਹੈ, ਦੂਜਾ ਕੋਈ ਨਹੀਂ ਹੈ। ਸੇਵੀ ਸਾਹਿਬ ਆਪਣਾ ਅਵਰ ਨਾ ਜਾਚੋ ਕੋਈ। ਉਸ ਸਾਹਿਬ ਨੂੰ, ਉਹ ਆਪਣੇ ਸਾਹਿਬ ਨੂੰ ਹੀ ਮੈਂ ਉਸ ਦੀ ਹੀ ਸੇਵਾ ਕਰਾਂ, ਉਸ ਦਾ ਹੀ ਸੇਵਨ ਕਰਾਂ, ਭਾਵ ਉਸ ਨੂੰ ਹੀ ਅਰਾਧਾਂ ਔਰ ਉਸੇ ਦੀ ਮੁੱਠੀ ਚਾਪੀ ਕਰਾਂ, ਉਸੇ ਦੇ ਹੁਕਮ ਦੇ ਵਿੱਚ ਉਹਦੀ ਸੰਗਤਾਂ ਦੀ ਮੁੱਠੀ ਚਾਪੀ ਕਰਾਂ, ਹੋਰ ਕਿਸੇ ਦੀ ਮੈਨੂੰ ਜਾਚਨਾ ਹੀ ਨਾ ਰਵੇ, ਝਾਕ ਹੀ ਨਾ ਰਹੇ। ਇਹ ਪਾਤਸ਼ਾਹ ਐਸੀ ਕਿਰਪਾ ਕਰਦੇ। ਇਹ ਅਰਦਾਸ ਬੇਨਤੀ ਹੋਇਆ ਜੀ ਇਹ ਸਾਰੀ ਇਸ ਸ਼ਬਦ ਦੇ ਵਿੱਚ। ਆਪਾਂ ਨੇ ਹੁਣੇ ਭਾਈ ਸਾਹਿਬ ਪਾਸੋਂ ਅਰਦਾਸ ਪ੍ਰਥਾਏਂ ਸੁਣਿਆ ਨਾ, ਇਹ ਪਾਤਸ਼ਾਹ ਦੀ ਅਰਦਾਸਾਂ ਹੀ ਨੇ ਇਸ ਜਿੰਦ ਵਾਸਤੇ, ਆਤਮਾ ਵਾਸਤੇ। ਪਾਤਸ਼ਾਹ ਸਾਨੂੰ ਅਰਦਾਸ ਕਰਨੀ ਸਿਖਾਉਂਦੇ ਨੇ। ਪਾਤਸ਼ਾਹ ਤਾਂ ਆਪ ਪਰਮੇਸ਼ਰ ਨੇ, ਉਹਨਾਂ ਨੂੰ ਅਰਦਾਸ ਦੀ ਲੋੜ ਨਹੀਂ। ਇਹ ਨਾ ਸੋਚੀਏ ਕਿ ਉਹ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣੇ ਪ੍ਰਥਾਏਂ ਇਹ ਸ਼ਬਦ ਉਚਾਰਿਆ, ਨਹੀਂ, ਇਹ ਸ਼ਬਦ ਉਹਨਾਂ ਨੇ ਸਾਨੂੰ ਸੁਧਾਰਨ ਵਾਸਤੇ ਉਚਾਰਿਆ। ਜਿਹੜੇ ਅਸੀਂ ਭਟਕ ਜਾਂਦੇ ਆ ਨਾ ਮਾਇਕ ਪਦਾਰਥ ਦੇਖ ਕੇ, ਆਲੇ ਦੁਆਲੇ ਦੀਆਂ ਚਕਾਚੌਂਧ ਦੇਖ ਕੇ ਸਾਡਾ ਮਨ ਵਿਚਲਿਤ ਹੋ ਜਾਂਦਾ ਹੈ, ਸਾਡਾ ਮਨ ਆਪਣੀ ਸਪੀਡ ਵਧਾ ਲੈਂਦਾ ਹੈ। ਉਸ ਨੂੰ ਠੱਲ ਪਾਉਣ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਾਨੂੰ, ਸਾਡੇ ਮਨ ਨੂੰ ਸਮਝਾਇਆ ਕਿ ਇਸ ਤਰੀਕੇ ਦੇ ਨਾਲ ਚੱਲ, ਇਹ ਅਰਦਾਸਾਂ ਕਰ, ਤਾਂ ਜੋ ਪਰਮੇਸ਼ਰ ਅਕਾਲ ਪੁਰਖ ਤੇਰੇ ਤੇ ਦਇਆਵਾਨ ਹੋ ਕੇ, ਦਿਆਲ ਹੋ ਕੇ ਤੇਰੇ ਤੇ ਕਿਰਪਾ ਕਰੇ। ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਕਹਿੰਦੇ ਨੇ ਕਿ ਉਹਨਾਂ ਦਾ ਦਾਸ ਹੋ ਜਾਈਏ ਆਪਾਂ। ਕਿਹਨਾਂ ਦਾ? ਜਿਨ੍ਹਾਂ ਨੇ ਆਪਣੇ ਆਪ ਨੂੰ ਪਰਮੇਸ਼ਰ ਮਾਲਕ ਦੇ ਅੱਗੇ ਟੁਕੜੇ ਟੁਕੜੇ ਕਰ ਦਿੱਤਾ। ਭਾਵ ਟੁਕੜੇ ਟੁਕੜੇ ਕਰ ਦੇਣਾ, ਆਪਣੇ ਆਪ ਨੂੰ ਖਤਮ ਕਰ ਦੇਣਾ, ਆਪਣਾ ਵਜੂਦ ਹੀ ਖਤਮ ਕਰ ਦੇਣਾ। ਨਿੱਕੇ ਨਿੱਕੇ ਟੋਟੇ ਕਰਕੇ ਕਿਸੇ ਵੀ ਚੀਜ਼ ਦਾ ਵਜੂਦ ਖਤਮ ਹੋ ਜਾਂਦਾ ਨਾ। ਕ੍ਰਸ਼ ਕਰ ਦਈਏ ਕਿਸੇ ਚੀਜ਼ ਨੂੰ ਆਪਾਂ, ਉਸ ਦਾ ਵਜੂਦ ਖਤਮ ਹੋ ਜਾਂਦਾ। ਉਹ ਐਸੇ ਜਗਿਆਸੂ ਜਿਨ੍ਹਾਂ ਨੇ ਆਪਣਾ ਵਜੂਦ ਪਰਮੇਸ਼ਰ ਅਕਾਲ ਪੁਰਖ ਅੱਗੇ ਖਤਮ ਕਰ ਲਿਆ, ਉਸ ਦਾ ਵਜੂਦ ਅਪਣਾ ਲਿਆ। ਭਾਂਡਾ ਹੈ ਨਾ, ਭਾਂਡੇ ਦੇ ਵਿੱਚ ਜੇ ਪਾਣੀ ਪਹਿਲੋਂ ਪਿਆ ਹੋਇਆ, ਉਹਦੇ ਵਿੱਚ ਆਪਾਂ ਪਾ ਨਹੀਂ ਸਕਾਂਗੇ ਕੁਝ। ਜਿਤਨੀ ਦੇਰ ਗਲਾਸ ਦੇ ਵਿੱਚ ਪਾਣੀ ਹੈ, ਜੇ ਆਪਾਂ ਕਹਾਂਗੇ ਤਾਂ ਇਹ ਕੀ ਹੈ, ਤਾਂ ਆਪਾਂ ਉਸ ਨੂੰ ਗਲਾਸ ਨਹੀਂ ਕਹਾਂਗੇ, ਪਾਣੀ ਹੈ, ਪਾਣੀ ਦਿਓ। ਉਹ ਪਾਣੀ ਜਦੋਂ ਡੋਲਾਂਗੇ ਤਾਂ ਉਹ ਗਲਾਸ ਖਾਲੀ ਹੈ। ਉਸ ਪਾਣੀ ਦਾ ਵਜੂਦ ਖਤਮ ਕਰਨਾ ਹੈ। ਇਸੇ ਤਰੀਕੇ ਸਾਡੇ ਵਿੱਚ ਜਿਹੜਾ ਆਪਣਾ ਵਜੂਦ ਹੈ ਨਾ, ਉਹਨੂੰ ਖਤਮ ਕਰਕੇ ਆਪਾਂ ਨੇ ਪਰਮੇਸ਼ਰ ਅਕਾਲ ਪੁਰਖ ਦਾ ਵਜੂਦ ਕਬੂਲ ਕਰਨਾ ਹੈ। ਇਹੋ ਹੀ ਮੰਤਵ ਹੈ, ਇਹੋ ਹੀ ਮਕਸਦ ਹੈ ਮੱਥੇ ਟੇਕਣ ਦਾ। ਮੱਥੇ ਦੇ ਵਿੱਚ ਕੀ ਹੈ? ਮੱਥੇ ਦੇ ਵਿੱਚ ਸਾਡੇ ਦਿਮਾਗ ਹੈ। ਅਸੀਂ ਆਪਣਾ ਦਿਮਾਗ, ਆਪਣੀ ਮੱਤ ਪਰਮੇਸ਼ਰ ਅਕਾਲ ਪੁਰਖ ਅੱਗੇ ਨਿਛਾਵਰ ਕਰਤੀ, ਉਸ ਦੀ ਮੱਤ ਲੈ ਲਈ। ਹੁਣੇ ਆਪਾਂ ਭਾਈ ਸਾਹਿਬ ਪਾਸੋਂ ਪੁੱਛੇ ਸੁਣਿਆ ਨਾ, ਪੰਜਾਂ ਪਿਆਰਿਆਂ ਨੂੰ ਜਦੋਂ ਸਾਹਿਬ ਨੇ ਬੁਲਾਇਆ ਤਾਂ ਆਵਾਜ਼ ਕੀ ਦਿੱਤੀ ਕਿ ਮੈਨੂੰ ਸਿਰ ਚਾਹੀਦਾ ਹੈ। ਕਿਉਂ? ਲੱਤਾਂ ਬਾਹਾਂ ਹੱਥ ਪੈਰ ਕਿਉਂ ਨਹੀਂ ਮੰਗੇ, ਸਿਰ ਕਿਉਂ ਮੰਗਿਆ? ਵਿਚਾਰ ਵਾਲੀ ਗੱਲ ਹੈ। ਸਿਰ ਇਸੇ ਕਰਕੇ ਮੰਗਿਆ, ਸਿਰ ਦੇ ਵਿੱਚ, ਸਿਰ ਸਾਡਾ ਗਵਰਨਰ ਹੈ, ਇੱਥੇ ਸਾਡੀ ਮੱਤ ਹੈ। ਇਹ ਮੱਤ ਅਸੀਂ ਆਪਣੀ ਖਤਮ ਕਰਨੀ ਹੈ। ਕਿਉਂ? ਕਿਉਂਕਿ ਇਹ ਸਾਡੀ ਮੱਤ ਸਾਡੇ ਮਨ ਮੁਤਾਬਿਕ ਚੱਲੀ ਹੋਈ ਹੈ। ਅਸੀਂ ਮਨ ਮੁਤਾਬਿਕ ਨਹੀਂ ਚੱਲਣਾ, ਅਸੀਂ ਗੁਰੂ ਮੁਤਾਬਿਕ ਚੱਲਣਾ ਹੈ। ਔਰ ਗੁਰੂ ਮੁਤਾਬਿਕ ਜਦੋਂ ਚੱਲਦੇ ਹਾਂ, ਉਸੇ ਨੂੰ ਆਪਾਂ ਗੁਰਮਤ ਕਹਿੰਦੇ ਹਾਂ। ਉਹ ਗੁਰਮਤ ਕਬੂਲਣੀ ਹੈ, ਮਨ ਮਤ ਤਿਆਗਣੀ ਹੈ। ਇਹੋ ਹੀ ਹੈ ਜੀ, ਬਿੰਦ ਬਿੰਦ ਚੁੱਕ ਚੁੱਕ ਹੋਏ, ਆਪਣੇ ਆਪ ਨੂੰ ਟੋਟਿਆਂ ਟੋਟਿਆਂ ਕਰਕੇ ਆਪਣੀ ਮੱਤ ਨੂੰ ਟੋਟਲੀ ਫਿਨਿਸ਼ ਕਰ ਦੇਣਾ, ਖਤਮ ਕਰ ਦੇਣਾ। ਮੱਤ ਆਪਣੀ ਰਹਿਣ ਹੀ ਨਹੀਂ ਦੇਣੀ, ਗੁਰੂ ਦੀ ਮੱਤ ਰੱਖਣੀ ਹੈ। ਗੁਰੂ ਜੋ ਕਹਿੰਦਾ ਹੈ, ਗੁਰੂ ਜੋ ਹੁਕਮ ਕਰਦਾ ਹੈ, ਗੁਰੂ ਜੋ ਅਕਲ ਦਿੰਦਾ ਹੈ, ਉਹ ਕਬੂਲ ਕਰਨੀ ਹੈ। ਸੁਮਤ ਗਿਆਨ ਧਿਆਨ ਜਿਨ ਦੇ, ਜਨ ਦਾਸ ਨਾਮ ਧਿਆਵੈ ਸੇ। ਉਸ ਦੀ ਮਤ, ਉਸ ਦਾ ਗਿਆਨ, ਉਸ ਦਾ ਧਿਆਨ, ਨੌਲੇਜ, ਵਿਜ਼ਡਮ ਐਂਡ ਕੰਸੰਟ੍ਰੇਸ਼ਨ ਉਸ ਤੋਂ ਲੈਣੀ ਹੈ, ਆਪਣੀ ਨਹੀਂ ਵਰਤਣੀ।
ਇਸੇ ਨੂੰ ਕਿਹਾ ਪਾਤਸ਼ਾਹ ਨੇ, ਸੇਵੀ ਸਾਹਿਬ ਆਪਣਾ ਅਵਰ ਨ ਜਾਚੋ ਕੋਇ, ਨਾਨਕ ਤਾ ਕਾ ਦਾਸ ਹੈ ਬਿੰਦ ਬਿੰਦ ਚੁੱਕ ਚੁੱਕ ਹੋਏ। ਜਿਨ੍ਹਾਂ ਨੇ ਆਪਣੀ ਮੱਤ ਤੇ ਆ ਕੇ ਗੁਰਮਤ ਲਈ, ਉਹਨਾਂ ਦਾ ਪਰਮੇਸ਼ਰ ਅਕਾਲ ਪੁਰਖ ਮੈਨੂੰ ਉਹਨਾਂ ਦਾ ਦਾਸ, ਉਹਨਾਂ ਦਾ ਸੇਵਕ ਬਣਾ ਦੇ, ਤਾਂ ਜੋ ਉਹਨਾਂ ਦੇ ਔਰੇ ਦੇ ਵਿੱਚ ਆ ਕੇ ਮੇਰੇ ਵਿੱਚ ਵੀ ਕੁਝ ਤਬਦੀਲੀ ਆਵੇ। ਸਾਹਿਬ ਤੇਰੇ ਨਾਮ ਵਿਟੋਂ ਬਿੰਦ ਬਿੰਦ ਚੁੱਕ ਚੁੱਕ ਹੋਏ। ਤੇਰੇ ਨਾਮ ਪਰੋਖਿਓ ਮੈਂ ਟੁਕੜੇ ਟੁਕੜੇ ਹੋ ਜਾ, ਤੇਰੇ ਨਾਮ ਖਾਤਰ ਮੈਂ ਆਪਣਾ ਵਜੂਦ ਖਤਮ ਕਰ ਲਵਾਂ, ਤੇਰਾ ਨਾਮ ਹੀ ਮੈਨੂੰ ਮਿਲੇ, ਤੇਰੇ ਨਾਮ ਤੋਂ ਬਿਨਾਂ ਮੈਨੂੰ ਹੋਰ ਚਾਹੀਦਾ ਹੀ ਕੁਛ ਨਹੀਂ। ਮੇਰੀ ਮੱਤ ਦੇ ਵਿੱਚ ਤੇਰੀ ਮੱਤ ਹੋਵੇ, ਹੋਰ ਕੋਈ ਮੱਤ ਮੈਨੂੰ ਚਾਹੀਦੀ ਨਹੀਂ। ਜਦੋਂ ਇਹ ਮੱਤ ਸਾਨੂੰ ਮਿਲ ਗਈ ਨਾ, ਤਾਂ ਪਰਮੇਸ਼ਰ ਦੀ ਮਿਲਾਪ ਦਾ ਜੋ ਰਾਹ ਹੈ ਉਹ ਬੜਾ ਛੋਟਾ ਹੋ ਜਾਏਗਾ, ਔਰ ਉਸ ਦੇ ਰਾਹ ਦੇ ਉੱਤੇ ਚੱਲਦਿਆਂ ਅਸੀਂ ਆਪਣੀ ਅਸੀਮ ਪਦਵੀ ਆਪਣੇ ਨਿੱਜ ਘਰ ਦੇ ਵਿੱਚ ਵਾਸ ਪਾ ਲਵਾਂਗੇ। ਸੋ ਆਪਾਂ ਵੀ ਅਜਿਹੀਆਂ ਅਰਦਾਸਾਂ ਕਰੀਏ ਜੀ। ਸਮੇਂ ਦੀ ਸਮਾਪਤੀ ਹੈ। ਆਪ ਜੀ ਦੇ ਵਿੱਚ ਸਾਹਿਬਾਂ ਦੇ ਬਚਨ ਸਾਂਝਿਆਂ ਕਰਦਿਆਂ, ਵਿਚਾਰਾਂ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਬੇਅਦਬੀਆਂ ਹੋਈਆਂ ਜੀ। ਅਣਜਾਣ, ਨਾ ਸਮਝ ਅਤੇ ਬੇਸੂਝ ਬੱਚਾ ਸਮਝ ਕੇ ਖਿਮਾ ਕਰਨਾ। ਅੱਗੋਂ ਵਾਸਤੇ ਸੁੱਧ ਸਪਸ਼ਟ ਬਾਣੀ ਪੜ੍ਹਨ ਦਾ ਬਲ ਉਦਮ ਸਮਰੱਥਾ ਪਾਤਸ਼ਾਹ ਪਾਸੋਂ ਬਖਸ਼ਵਾਉਣੀ ਔਰ ਸਪਸ਼ਟ ਵਿਚਾਰਾਂ, ਸੁੱਧ ਵਿਚਾਰਾਂ, ਸਹੀ ਵਿਚਾਰਾਂ ਕਰਨ ਦਾ ਬਲ ਉਦਮ ਸਮਰੱਥਾ ਬਖਸ਼ਣੀ। ਖਿਮਾ ਦੇ ਜਾਚਕ ਹਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।